ਘੁੰਮ ਜਾ। ਮੱਖੀਆਂ ਆ ਰਹੀਆਂ ਨੇ। ਆ ਜਾ ਇੱਧਰ ਨੂੰ, ਹੁਣ ਇੱਧਰ ਨੂੰ ਘੁੰਮ ਲਾ ਬਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ, ਠੀਕ ਠਾਕ ਆ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅੱਜ ਆਪਾਂ ਕਾਫੀ ਦਿਨਾਂ ਦੇ ਬਾਅਦ ਵੀਡੀਓ ਲੈ ਕੇ ਆ ਚੁੱਕੇ ਹਾਂ ਜੀ। ਅੱਜ ਜਿਹੜੀ ਵੀਡੀਓ ਆ ਹਨਾ, ਇਹ ਹੈਗੀ ਆ ਮੇਰੀ ਉਹ ਸਲਵਾਰ ਦੀ ਜਿਹੜੀ ਸਲਵਾਰ ਨੇ ਮੈਨੂੰ ਪਹਿਚਾਣ ਦਿੱਤੀ ਹੈ ਇੱਕ ਹਨਾ। ਇਹਦਾ ਮੈਂ ਅਹਿਸਾਨ ਕਦੇ ਨਹੀਂ ਭੁੱਲੂੰਗੀ। ਮੈਂ ਕਦੇ ਹੋਰ ਸਲਵਾਰ ਪਾਈ ਵੀ ਨਹੀਂ ਉਸ ਤੋਂ ਬਾਅਦ ਹਨਾ। ਹਾਂਜੀ, ਅੱਜ ਵਾਲੀ ਜਿਹੜੀ ਆਪਣੀ ਵੀਡੀਓ ਆ ਹਨਾ, ਉਹ ਹੈਗੀ ਆ ਸਲਵਾਰ ਤੇ। ਸਲਵਾਰਾਂ ਤਾਂ ਮਤਲਬ ਆਪਾਂ ਸਾਰੇ ਹੀ ਪਾਉਣੇ ਆ। ਇਹ ਸਲਵਾਰ ਮੇਰੀ ਹੀ ਕਾਢ ਕੱਢੀ ਹੋਈ ਹੈ, ਮੇਰੀ ਖਾਸ ਸਲਵਾਰ ਹੈ। ਇਹ ਹੈਗੀ ਆ, ਇਹ ਉਹਨਾਂ ਭੈਣਾਂ ਲਈ ਮੈਂ ਤਿਆਰ ਕੀਤੀ ਸੀ ਸਲਵਾਰ ਜਿਹੜੀਆਂ ਭੈਣਾਂ ਦੂਸਰੀ ਸਲਵਾਰ ਨਹੀਂ ਪਾਉਂਦੀਆਂ, ਪਲਾਜ਼ੋ ਜ਼ਿਆਦਾ ਪਾਉਂਦੀਆਂ ਨੇ ਹਨਾ। ਆਪਾਂ ਸੋਚਿਆ ਸੀਗਾ, ਮੈਂ ਕਾਢ ਇਹੀ ਕੱਢੀ ਸੀਗੀ ਵੀ ਜਦੋਂ ਆਪਾਂ ਪਲਾਜ਼ੋ ਬਣਾਉਣੇ ਆ ਕਾਟਨ ਦੇ ਸੂਟਾਂ ਦੇ, ਤਾਂ ਉਹਨਾਂ ਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਭੈਣਾਂ ਨੂੰ ਵੀ ਆਸਣ ਜਲਦੀ ਫਟ ਜਾਂਦੇ ਆ ਤੇ ਉਹ ਗੰਦੇ ਜਿਹੇ ਬੁਸ ਬੁਸੇ ਜਿਹੇ ਹੋ ਜਾਂਦੇ ਹਨਾ। ਜਿਹੜੀ ਇਹ ਸਲਵਾਰ ਆ, ਇਹ ਉੱਪਰੋਂ ਬਿਲਕੁਲ ਪਲਾਜ਼ੋ ਆ ਤੇ ਨੀਚੇ ਤੋਂ ਸਲਵਾਰ ਆ, ਬਟ ਇਹਦਾ ਮੈਂ ਨਾਂ ਹੀ ਇਹ ਰੱਖਿਆ ਸੀ, ਨਾ ਸਲਵਾਰ ਤੇ ਨਾ ਪਲਾਜ਼ੋ ਹਨਾ। ਹੁਣ ਇਹਨੂੰ ਆਪਾਂ ਇੱਕ ਨਾਮ ਦੇਣਾ, ਸਾਰੇ ਜਾਣੇ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਵੀ ਇਹ ਸਲਵਾਰ ਨੂੰ ਆਪਾਂ ਕੀ ਨਾਮ ਦੇ ਸਕੀਏ ਹਨਾ। ਫਿਰ ਆਪਾਂ, ਕਿਉਂਕਿ ਮੇਰੇ ਕੋਲ ਜਦੋਂ ਕੋਈ ਕਸਟਮਰ ਵੀ ਆਉਂਦਾ ਨਾ, ਉਹਨੂੰ ਫਿਰ ਮੈਨੂੰ ਦਿਖਾਉਣੀ ਪੈਂਦੀ ਹੈ ਵੀ ਯਾਰ ਆਹ ਬਣਾ ਦੇ, ਕਿਉਂਕਿ ਮੇਰੇ ਪਾਈ ਹੁੰਦੀ ਆ ਵੀ ਆਹ ਸਲਵਾਰ ਬਣਾ ਲਓ, ਤਾਂ ਉਹਨਾਂ ਨੂੰ ਵਾਕਈ ਬਹੁਤ ਪਸੰਦ ਆਉਂਦੀ ਆ। ਇਹ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ, ਕਿਉਂਕਿ ਬਸ ਇਹ ਮੈਂ ਲਾਸਟ ਵੀਡੀਓ ਪਾਉਂਗੀ, ਇਸ ਤੋਂ ਬਾਅਦ ਮੈਂ ਇਹ ਸਲਵਾਰ ਦੀ ਕੋਈ ਵੀਡੀਓ ਨਹੀਂ ਪਾਉਂਗੀ ਹਨਾ। ਇਸ ਤੋਂ ਬਾਅਦ ਮੈਂ ਬਣੀਆਂ ਜ਼ਰੂਰ ਦਿਖਾ ਸਕਦੀ ਹੁੰਦੀ ਆ। ਆ ਮੈਂ ਇੱਧਰ ਇੱਕ ਉੱਪਰ ਫੋਟੋ ਲਾਉਂਗੀ, ਤੁਸੀਂ ਦੇਖੋ ਵੀ ਕਿੰਨੀ ਘੈਂਟ ਸਲਵਾਰ ਬਣੀ ਸੀਗੀ ਉਹ। ਓਕੇ ਜੀ, ਧੰਨਵਾਦ। ਆ ਦੇਖੋ, ਇਹਦੇ 'ਚ ਆਪਣਾ ਕੀ ਹੁੰਦਾ, ਜਿੰਨੀ ਆਪਣੀ ਸਲਵਾਰ ਦੀ ਲੈਂਥ ਹੁੰਦੀ ਹੈ ਹਨਾ, ਜਿਵੇਂ ਕਿ ਆਪਣੀ ਸਲਵਾਰ ਦੀ ਲੈਂਥ ਹੈਗੀ 34 ਇੰਚ ਰੈਡੀ ਹੈ ਇਹ ਕਸਟਮਰ ਦੀ।
ਓਕੇ।
ਠੀਕ ਹੈ। ਆਪਾਂ ਪਹਿਲਾਂ ਆਪਣਾ ਮੇਨ ਮਕਸਦ ਕੀ ਆ ਵੀ ਆਪਾਂ ਕੱਪੜੇ ਨੂੰ ਬਰ ਸਰਦਾ ਜਿਵੇਂ ਹੁੰਦਾ ਉਹਨੂੰ ਬਸ ਪੁੱਠਾ ਕਰ ਲੈਣਾ, ਉਵੇਂ ਆਪਾਂ ਰੱਖ ਲੈਣਾ।
ਓਕੇ।
ਠੀਕ ਹੈ, ਪਹਿਲਾ ਪੁਆਇੰਟ ਤਾਂ ਇਹਦਾ ਇਹ ਹੁੰਦਾ ਇਹ ਸਲਵਾਰ ਦਾ। ਦੂਸਰਾ ਪੁਆਇੰਟ ਹੁੰਦਾ ਵੀ ਆਪਣੀ ਲੈਂਥ ਕਿੰਨੀ ਹੈ। ਲੈਂਥ ਹੈਗੀ ਆਪਣੀ 34 ਇੰਚ, ਠੀਕ ਹੈ। ਹੁਣ ਜੇ ਤਾਂ ਆਪਾਂ ਇਹਦੇ ਵਿੱਚ 5 ਇੰਚ ਦੀ ਬੈਲਟ ਪਾਵਾਂਗੇ, ਹੁੰਦੀ ਤਾਂ ਇਹ ਸਟ੍ਰੇਟ ਸਲਵਾਰ ਹੀ ਹੈ, ਜੇ ਆਪਾਂ 5 ਇੰਚ ਦੀ ਬੈਲਟ ਪਾਵਾਂਗੇ ਫਿਰ ਤਾਂ ਇਹਦੀ ਆਪਾਂ ਲੰਬਾਈ ਕੱਟਣੀ ਸੀਗੀ 31 ਇੰਚ। ਹੁਣ ਬੈਲਟ ਇਹ 'ਚ ਪਾਉਣੀ ਆਪਾਂ ਸਿਰਫ 1.5 ਇੰਚ, ਠੀਕ ਹੈ। ਇਹਦੀ ਜਿਹੜੀ ਹੁਣ ਲੰਬਾਈ ਆ ਉਹ ਆਪਾਂ ਕੱਟਾਂਗੇ 34 ਇੰਚ ਹੀ ਕੱਟਾਂਗੇ, ਕੁਛ ਉੱਪਰ ਮਾਰਜਨ 'ਚ ਆ ਜਾਣਾ, ਕੁਛ ਨੀਚੇ ਮਾਰਜਨ 'ਚ ਆ ਜਾਣਾ, ਠੀਕ ਹੈ। ਇਹ ਆਪਣੇ ਕੋਲੇ 33 ਰਹਿ ਜਾਣੀ ਹੈ ਤਿਆਰ, ਠੀਕ ਹੈ। ਹੁਣ ਆਪਾਂ ਕੀ ਕਰਦੇ ਹਾਂ ਵੀ ਕਸਟਮਰ ਆਪਾਂ ਨੂੰ ਕਹਿੰਦਾ ਵੀ ਸਾਡੀ ਸਲਵਾਰ ਪਿੱਛੇ ਤੋਂ ਚੱਕੀ ਜਾਂਦੀ ਆ, ਮੂਹਰੋਂ ਤੋਂ ਉੱਪਰ ਡਿੱਗਦੀ ਹੈ ਹਨਾ। ਇਹਦੇ ਵਿੱਚ ਆਪਾਂ ਕੀ ਕਰਨਾ ਹੁੰਦਾ, ਇਹਦੇ ਵਿੱਚ ਆਪਾਂ ਜੇ ਤੁਹਾਡੀ ਸਲਵਾਰ ਦੀ ਲੈਂਥ 34 ਇੰਚ ਆ ਤਾਂ ਕੱਪੜਾ ਤੁਹਾਨੂੰ ਚਾਹੀਦਾ ਹੋਊਗਾ ਘੱਟੋ ਘੱਟ 36 ਜਾਂ 36.5 ਇੰਚ, ਐਂਡ ਤੁਸੀਂ 37 ਵੀ ਲੈ ਸਕਦੇ ਹੋ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ ਆਪਾਂ ਨੂੰ। ਉਹ ਕਿਉਂ ਲੈਣਾ ਉਹ ਮੈਂ ਤੁਹਾਨੂੰ ਦੱਸਦੀ ਹਾਂ। ਹੁਣ ਆਹ ਦੇਖਿਆ ਜਿਵੇਂ ਕੰਨੀ ਵਾਲਾ ਪਾਸਾ, ਠੀਕ ਹੈ, ਕੰਨੀ ਵਾਲੇ ਪਾਸੇ ਤੋਂ ਆਪਾਂ ਲੰਬਾਈ ਦਾ ਨਿਸ਼ਾਨ ਲਾ ਲੈਣਾ 37 ਇੰਚ ਤੇ, ਲੱਗ ਗਿਆ ਨਾ, ਤੇ ਇੱਥੋਂ ਵੀ ਆਪਾਂ ਨਿਸ਼ਾਨ ਲਾ ਲੈਣਾ 37 ਇੰਚ ਤੇ।
ਨਿਸ਼ਾਨ ਲੱਗ ਗਿਆ ਇਸ ਲੋਟ ਜਮਾ ਸਿੱਧਾ। ਹੁਣ ਇਹਦਾ ਆਸਣ ਹੁੰਦਾ, ਨਾਰਮਲ ਸਲਵਾਰਾਂ ਦਾ ਆਸਣ ਕੱਟਦੇ ਆਪਾਂ 10 ਜਾਂ 11 ਇੰਚ, ਇਹਦਾ ਆਸਣ ਆਪਾਂ ਕੱਟਦੇ ਹਾਂ 13 ਇੰਚ, ਕਿਉਂਕਿ 15 ਇੰਚ ਆਪਾਂ ਨੂੰ ਚਾਹੀਦਾ ਹੁੰਦਾ, 1.5 ਇੰਚ ਉੱਪਰ ਪੈ ਜਾਣਾ, ਠੀਕ ਹੈ। 13, 14.5, 15 ਆਇਆ ਨਾ, 13 ਚਾਹੀਦਾ ਆਪਾਂ ਨੂੰ। ਫਿਰ ਉਸ ਤੋਂ ਬਾਅਦ ਆਪਾਂ ਕੀ ਕਰਨਾ, ਇੱਧਰੋਂ ਮੂਹਰੀ ਲੈ ਲੈਣੀ। ਮੂਹਰੀ ਹੈ ਜਿਹੜੀ ਉਹ ਇਹਦੀ ਖੁੱਲੀ ਬਣਦੀ ਹੈ, 8 ਇੰਚ ਪਾਉਂਗੇ ਬੈਸਟ ਆ, ਨਹੀਂ 9 ਵੀ ਪਾ ਸਕਦੇ ਹੋ। ਆਪਾਂ 9.5 ਇੰਚ ਲਵਾਂਗੇ ਕਿਉਂਕਿ ਕੁਛ ਆਪਾਂ ਮਾਰਜਨ ਚ ਦੇ ਦੇਵਾਂਗੇ, ਠੀਕ ਹੈ।
ਮਾਰਜਨ ਚ।
ਇੱਥੋਂ ਆਪਾਂ ਸ਼ੇਪ ਫੱਟੀ ਰੱਖਣੀ ਆ, ਤਾਂ ਸ਼ੇਪ ਫੱਟੀ ਜੇ ਨਹੀਂ ਹੈਗੀ ਤੁਹਾਡੇ ਕੋਲ, ਉਹਦਾ ਵੀ ਕੋਈ ਜ਼ਿਆਦਾ ਚੱਕਰ ਨਹੀਂ ਪੈਂਦਾ, ਤਾਂ ਤੁਸੀਂ ਨਾਰਮਲ ਇੰਚੀ ਟੇਪ ਰੱਖ ਲਵੋ, ਠੀਕ ਹੈ। ਬਸ ਇੰਨਾ ਕੁ ਕੱਪੜਾ ਵੱਧ ਜਾਂਦਾ, ਜੇ ਆਪਾਂ ਇੰਚੀ ਟੇਪ ਰੱਖਦੇ ਹਾਂ ਤਾਂ ਇੰਨਾ ਕੁ ਕੱਪੜਾ ਵੱਧ ਜਾਂਦਾ, ਨਹੀਂ ਆਪਣੇ ਮਾਈਂਡ 'ਚ ਹੀ ਹੁੰਦਾ ਵੀ ਆਪਾਂ ਕਿਵੇਂ ਕਰਨਾ, ਐਂ ਤੁਸੀਂ ਹੱਥ ਨਾਲ ਵੀ ਸ਼ੇਪ ਦੇ ਸਕਦੇ ਹੋ। ਹੁਣ ਤੁਸੀਂ ਇਹ ਦੇਖੋ ਵੀ ਇੱਧਰੋਂ ਆਪਾਂ ਲੈਤਾ ਸੀ 37 ਇੰਚ, ਹੁਣ ਇੱਥੋਂ ਵੀ ਤਾਂ 37 ਹੀ ਹੋਊਗਾ ਨਾ, ਤੇ ਇੱਥੋਂ ਆਪਾਂ ਨੂੰ ਚਾਹੀਦਾ ਸੀ 34 ਇੰਚ। ਹੁਣ ਆਪਾਂ ਕੀ ਕਰਾਂਗੇ, ਇੱਥੋਂ ਨੀਚੇ ਤੋਂ ਆਪਾਂ ਨਿਸ਼ਾਨ ਲਾ ਲੈਣਾ 34 ਤੇ ਇੱਥੋਂ ਤੱਕ ਨਿਸ਼ਾਨ ਲੱਗ ਗਿਆ। ਉਸ ਤੋਂ ਬਾਅਦ ਫੱਟੀ ਚੱਕਣੀ ਆ, ਇਹਨੂੰ ਐਦਾਂ ਕਰਕੇ ਮਿਲਾ ਦੇਵੋ, ਠੀਕ ਹੈ। ਹੁਣ ਇਹਦੀ ਕਰ ਦੋ ਕਟਿੰਗ। ਇਹਦਾ ਹੁਣ ਵੱਧ ਰੱਖਣ ਦਾ ਕੀ ਫਾਇਦਾ ਸੀ ਆਪਾਂ ਨੂੰ?
ਇਹਦੀ ਵੀਡੀਓ ਮੈਨੂੰ ਪਾ ਦੇ।
ਹਾਂ, ਇਹਦਾ ਵੱਧ ਰੱਖਣ ਦਾ ਆਪਾਂ ਨੂੰ ਕੀ ਫਾਇਦਾ ਸੀ? ਕਿਉਂਕਿ ਜਿਹੜੀ ਆਹ ਵਾਲੀ ਸਿਲਾਈ ਹੈ ਇਹ ਆਪਣੇ ਕੋਲੇ ਰਹਿ ਗਈ, ਸਲਵਾਰ ਦੀ ਲੈਂਥ ਹੈਗੀ ਆਪਣੇ ਕੋਲੇ 34 ਇੰਚ ਤੇ ਇਹ ਆਪਣੇ ਕੋਲੇ ਰਹਿ ਗਈ 26 ਇੰਚ। ਹੁਣ ਤੁਸੀਂ ਆਪ ਹੀ ਦੇਖੋ ਵੀ ਜਿਵੇਂ ਪਲਾਜ਼ੋ ਦੀ ਸੀਨ ਨਹੀਂ ਆਪਾਂ ਬਰੋਬਰ ਰੱਖ ਦਿੰਦੇ 10 ਇੰਚ ਡਾਊਨ ਕਰਕੇ, ਉਵੇਂ ਇਹਦੀ ਸੀਨ ਹੁੰਦੀ ਆ। ਹੁਣ ਜਿਹੜੀ ਮੇਰੇ ਪਾਈ ਵੀ ਆ, ਇਹ ਵੀ ਮੇਰੀ ਪਿਛਲੀ ਬਣਾਈ ਹੋਈ ਆ, ਇਹ ਚੜ੍ਹਦੀ ਆ ਪਿੱਛੇ ਤੋਂ ਉਵੇਂ ਜਦੋਂ ਮੈਂ ਪਲਾਂਘ ਵੜਦੀ ਆ। ਤੇ ਜਿਹੜੀ ਹੁਣ ਇਹ ਸਲਵਾਰ ਆਪਾਂ ਬਣਾਉਣ ਲੱਗੇ ਆ ਸਾਲ ਕਦੇ ਇਹ ਨਹੀਂ ਚੜ੍ਹਦੇ, ਇਹ ਕਿਸੇ ਪਾਸੇ ਵੀ ਨਹੀਂ ਜਾਂਦੀ ਇਹ।
ਤੇ ਇੱਥੋਂ ਪਲਾਜ਼ੋ ਵਾਂਗੂ ਗਲਾਈ ਦੇਣੀ ਹੈ ਕਿ ਲੋੜ ਹੀ ਨਹੀਂ?
ਨਾ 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 ਨਾ, ਕੁਛ ਨਹੀਂ ਦੇਣਾ, ਕੁਛ ਨਹੀਂ ਦੇਣਾ।
ਬਸ ਐਂ ਸੀਣ ਮਾਰਨੀ ਆ।
ਹਾਂ ਹਾਂ, ਬਸ ਆਈਂ ਸਿੱਧਾ ਆਸਣ ਜੋੜਨਾ ਤੇ ਬਾਲੇ ਦੇ ਕਿਵੇਂ ਪਾਉਣੇ ਆ।
ਮੂਹਰੀ ਦੂਜੀ ਸਲਵਾਰ ਵਾਂਗੂ ਸਿੰਪਲ ਕਰਨੀ।
ਹਾਂ, ਸਿੰਪਲ ਸਲਵਾਰ ਵਾਂਗੂ। ਜੇ ਤੁਸੀਂ ਮੂਹਰੀ ਮੜਨੀ ਆ ਤਾਂ ਮੜ ਦੋ, ਨਹੀਂ ਮੜਨੀ ਤਾਂ ਨਾਰਮਲ ਤਰਪਾਈ ਕਰ ਦਵੋ।
ਨਹੀਂ, ਸਲਾਈਆਂ ਮਾਰ ਦੋ।
ਬਸ ਆਹੀ ਇਹਦੀ ਕਟਿੰਗ ਹੁੰਦੀ ਆ, ਹੋਰ ਇਹ 'ਚ ਕੁਛ ਨਹੀਂ ਹੁੰਦਾ। ਬਸ ਇਹਦਾ ਮੇਨ ਆਹੀ ਸੀਨ ਦਾ ਹੁੰਦਾ, ਇਹ ਤਾਂ ਹੀ ਚੜ੍ਹਦੀ ਹੁੰਦੀ ਹੈ ਪਿੱਛੇ ਤੋਂ।
ਇਹ ਆਮ ਸਲਵਾਰ ਨੂੰ ਕੱਪੜਾ ਵੀ ਘੱਟ ਚਾਹੀਦਾ ਹਨਾ।
ਹਾਂ।
2 ਮੀਟਰ ਚ ਬਣ ਜਾਂਦੀ ਉਹ ਤਾਂ।
ਹੂੰ ਹੂੰ ਹੂੰ
ਹਾਂ, 2 ਮੀਟਰ ਚ ਬਣ ਹੀ ਜਾਂਦੀ ਆ।
ਹਾਂ, ਕਿਉਂਕਿ ਲੈਂਥ ਸਾਰਿਆਂ ਦੀ ਕਿੰਨੀ ਹੁੰਦੀ ਹੈ?
ਇੰਨੀ ਹੁੰਦੀ ਆ ਵੱਧ ਤੋਂ ਵੱਧ।
ਬਸ ਆਹੀ ਇਹਦੀ ਕਟਿੰਗ ਆ।
ਕਿਉਂ ਜੇ ਅਗਲੇ ਦੀ 37 ਲੈਂਥ ਆ ਫਿਰ ਤਾਂ ਵੱਧ ਕੱਪੜਾ ਚਾਹੀਦਾ।
38 39, ਫਿਰ 2 ਇੰਚ ਵੱਧ ਲੈ ਲਵੇ। ਬਸ ਆ ਇਹਦੀ ਕਟਿੰਗ ਆ। ਤੇ ਹੁਣ ਰਹਿ ਗਈ ਇਹਦੀ ਬੈਲਟ ਦੀ ਕਟਿੰਗ। ਬੈਲਟ ਆ ਜਿਹੜੀ ਆਪਾਂ ਆਹ ਵਾਲੇ ਸਾਈਡ ਤੋਂ ਕੱਢ ਲਵਾਂਗੇ। ਜਿਵੇਂ ਕਸਟਮਰ ਦੀ ਹਿੱਪ ਹੈਗੀ 19 ਇੰਚ ਤੇ ਬੈਲਟ ਆਪਾਂ ਨੂੰ ਚਾਹੀਦੀ ਹੋਊਗੀ 22 ਇੰਚ, ਤੇ ਜਿਹੜੀ ਬੈਲਟ ਦੀ ਚੌੜਾਈ ਆ ਉਹ ਆਪਾਂ ਲਵਾਂਗੇ ਸਿਰਫ 4 ਇੰਚ।
ਹਿੱਪ ਨਾਲੋਂ ਕਿੰਨੀ, ਹਿੱਪ ਨਾਲੋਂ ਵੱਧ ਰੱਖਣੀ ਹੁੰਦੀ ਹੈ ਕਿੰਨੀ? 2 ਜਾਂ 2.5 ਇੰਚ?
ਹਿੱਪ ਨਾਲੋਂ 2.5 ਇੰਚ। ਸਲਵਾਰ ਦੇ ਆਸਣ ਅਟੈਚ ਕਰਨੇ ਇੱਕ ਦੂਸਰੇ ਨਾਲ।
ਪਹਿਲਾਂ ਇਹਦੇ ਆਪਾਂ ਆਸਣ ਜੋੜਾਂਗੇ ਦੋਨੋਂ, ਫਿਰ ਇਹਦੇ ਆਪਾਂ ਦੱਸਾਂਗੇ ਵਲ ਕਿਵੇਂ ਪਾਉਣੇ ਆ ਤੇ ਇਹਦੇ ਤੇ ਆਪਾਂ ਬੈਲਟ ਕਿਵੇਂ ਅਟੈਚ ਕਰਨੀ ਆ, ਕਿਉਂਕਿ ਇਹ ਸਲਵਾਰ ਮੇਰੀ ਖੁਦ ਦੀ ਕਾਢ ਕੱਢੀ ਹੋਈ ਆ। ਆ ਦੇਖੋ, ਆਸਣ ਆਪਣੇ ਅਟੈਚ ਹੋ ਚੁੱਕੇ ਆ। ਹੁਣ ਆਪਾਂ ਵਲ ਪਾਵਾਂਗੇ। ਇਹਦੇ ਵਿੱਚ ਭੈਣਾਂ ਦੇ ਬਹੁਤ ਸਾਰੇ ਸਵਾਲ ਆਉਂਦੇ ਸੀ ਮੈਨੂੰ ਵੀ ਵਲ ਪਾਉਣ ਦਾ ਤਰੀਕਾ ਦੱਸੋ, ਐਦਾਂ ਦੱਸੋ। ਵੇਖੋ ਭੈਣੋ, ਮੇਰੀ ਗੱਲ ਸੁਣੋ ਇੱਕ, ਵਲ ਪਾਉਣ ਦਾ ਜਿਹੜਾ ਤਰੀਕਾ ਹੁੰਦਾ ਨਾ ਆਪਣਾ, ਉਹ ਆਪਣਾ ਤਰੀਕਾ ਹੁੰਦਾ ਜੀ, ਮੈਂ ਤੁਹਾਨੂੰ ਦੱਸ ਦਵਾਂ। ਜਿਵੇਂ ਕਿ ਆਪਣੀ ਜਿਹੜੀ ਬੈਲਟ ਆ, ਸਿਲਾਈ ਵੱਡੀ ਕਰ ਲਵੋ। ਜਿਹੜੀ ਆਪਣੀ ਆਸਣ ਵਾਲੀ ਸੀਨ ਹੁੰਦੀ ਹੈ ਨਾ, ਆਹ ਸਲਵਾਰ ਦੇ ਵਿੱਚ ਜਿਹੜੇ ਆਪਾਂ ਵਲ ਪਾਉਣੇ ਹੁੰਦੇ ਆ ਨਾ, ਉਹ ਆਪਾਂ ਆਸਣ ਵਾਲੀ ਸੀਨ ਦੇ ਬਿਲਕੁਲ ਨਾਲ ਪਾਉਣੇ ਹੁੰਦੇ ਆ। ਆਪਾਂ ਇੱਥੋਂ ਚੱਕਾਂਗੇ ਲੋਹੇ ਵਾਲੀ ਫੱਟੀ ਕੋਲੋਂ, ਬਿਲਕੁਲ ਇਹਨੂੰ ਨਾਲ ਅਟੈਚ ਕਰਾਂਗੇ, ਭੋਰਾ ਵੀ ਗੈਪ ਨਹੀਂ ਦੇਵਾਂਗੇ ਆਪਾਂ। ਬਿਲਕੁਲ ਵਲ ਆ ਜਿਹੜੇ ਉਹ ਨਾਲ ਨਾਲ ਹੋਣਗੇ। ਜਿਵੇਂ ਕਿ ਕਸਟਮਰ ਦੀ ਬੈਲਟ ਹੈਗੀ 22 ਇੰਚ, ਠੀਕ ਹੈ, ਇਹਦੇ ਬੈਕ ਤੇ ਵਲ ਆਪਾਂ ਨਹੀਂ ਪਾਵਾਂਗੇ, ਇਹ ਆਪਾਂ 22 ਇੰਚ ਦੇ ਹਿਸਾਬ ਨਾਲ ਹੀ ਬਣਾਉਣੀ ਆ, ਪਣੇ ਦੇ ਹਿਸਾਬ ਨਾਲ ਬਣ ਜਾਂਦੀ ਹੈ ਇਹ। ਹੁਣ ਤੁਸੀਂ ਆ ਦੇਖੋ ਵੀ ਆਪਣੀ ਬੈਕ ਜਿਹੜੀ ਉਹ ਇੱਥੇ ਰਹਿ ਗਈ ਹੈ, ਤੇ ਹੁਣ ਮੈਂ ਮਿਣ ਕੇ ਦੇਖ ਲਵਾਂ ਵੀ ਕਿੰਨੇ ਇੰਚ 'ਚ ਆਪਣੇ ਵਲ ਪੈ ਚੁੱਕੇ ਆ, 12, 24। ਤੇ ਹੁਣ ਤੁਸੀਂ ਆਹ ਦੇਖੋ, ਆਹ ਜਿਹਨੂੰ ਕੁੜੀਆਂ ਕਹਿੰਦੀਆਂ ਹੁੰਦੀਆਂ ਸੈਂਟਰ ਵਾਲਾ ਵਲ, ਜੇ ਤਾਂ ਇਹ ਵਲ ਪੈਂਦਾ ਤਾਂ ਬੈਸਟ ਆ, ਜੇ ਨਹੀਂ ਪੈਂਦਾ ਤਾਂ ਵੀ ਤੁਸੀਂ ਐਵੇਂ ਟੈਨਸ਼ਨ ਨਾ ਲਿਆ ਕਰੋ ਵੀ ਯਾਰ ਸਾਡਾ ਵਲ ਨਹੀਂ ਪਿਆ, ਕਿਉਂਕਿ ਜਦੋਂ ਆਪਾਂ ਵਲ, ਇਹ ਜਿਹੜੀ ਸਟੇਟ ਸਲਵਾਰ ਹੁੰਦੀ ਹੈ ਨਾ, ਇਹਦੇ ਵਲ ਹੁੰਦੇ ਆ ਜਿਹੜੇ ਉਹ ਆਪਾਂ ਐਂਡ 4 ਇੰਚ ਤੇ ਨਹੀਂ 3.5 ਚ ਬਹੁਤ ਹੁੰਦੇ ਆ। ਦੇਖੋ ਆਪਣੇ ਕਿੰਨੇ ਚ ਆ ਰਿਹਾ, ਆਪਣੇ ਇਹ 2.5 ਇੰਚ ਚ ਆ ਰਿਹਾ, ਤੇ ਜਿਹੜੇ ਆਹ ਵਾਲੇ ਪਏ ਹੋਏ ਆ ਇਹ ਆਪਣੇ ਆ ਰਿਹਾ 3.25 ਇੰਚ ਦੇ ਵਿੱਚ, ਠੀਕ ਹੈ। ਇਹ ਆਪਣੀ ਮੇਨ ਹੁੰਦੀ ਆ ਦੇਖਣੀ ਵੀ ਵਲ ਤੁਸੀਂ ਕਿੰਨੇ ਇੰਚ ਚ ਪਾ ਰਹੇ ਹੋ ਜਾਂ ਕਿੰਨੇ ਇੰਚ ਚ ਪੈ ਰਿਹਾ। ਹੁਣ ਜਿਵੇਂ ਕਿ ਮੇਰੇ ਕੱਪੜੇ ਦੇ ਵਲ ਪਏ ਨੇ 2, 4, 6 ਵਲ ਪਏ ਨੇ ਹਲਕੇ ਹਲਕੇ। ਜੇ ਆਪਾਂ ਡੂੰਘੇ ਪਾਉਣੇ ਤਾਂ ਹੋਰ ਪੈ ਜਾਣੇ ਸੀ, ਬਟ ਨਹੀਂ ਜ਼ਿਆਦਾ ਫਿਰ ਆਪਾਂ ਕਸਟਮਰ ਨੂੰ ਪਤਾ ਵੀ ਨਾ ਲੱਗਣਾ ਚਾਹੀਦਾ ਵੀ ਮੈਂ ਸਲਵਾਰ ਪਾਈ ਹੈ ਕਿ ਕੀ ਪਾਇਆ। ਡੂੰਘੇ ਭਰਨ ਨੂੰ ਆਪਾਂ ਭਰ ਸਕਦੇ ਸੀ, ਬਟ ਉਹਦਾ ਫਾਇਦਾ ਹੀ ਨਹੀਂ ਨਿਕਲਣਾ, ਕਿਉਂਕਿ ਜਦੋਂ ਆਪਣੇ ਚੁਭੀ ਗਏ ਉਹ ਹਨਾ। ਪਾਵਾਂਗੇ ਆਹ ਵਾਲੀ ਲੋਹੇ ਵਾਲੀ ਫੱਟੀ ਕੋਲੋਂ ਆਪਾਂ ਵਲ ਚੱਕਣਾ ਗਾ, ਬਿਲਕੁਲ ਆਸਣ ਵਾਲੀ ਜਿਹੜੀ ਸੀਨ ਆ ਉਹਦੇ ਨਾਲ ਹੀ ਲਾ ਦੇਣਾ ਆਪਾਂ। ਜੇ ਆਪਾਂ ਲੋਹੇ ਵਾਲੀ ਫੱਟੀ ਕੋਲੋਂ ਚੱਕਾਂਗੇ ਤਾਂ ਜਿਹੜੇ ਵਲ ਆ ਉਹ 6 ਵਲ ਪੈਣਗੇ ਆਪਣੇ 19 ਇੰਚ ਵਾਲੀ ਘੇਰੇ ਦੇ ਸਲਵਾਰ ਦੇ, ਤੇ ਜੇ ਆਪਾਂ ਲੱਕੜ ਵਾਲੀ ਫੱਟੀ ਤੋਂ ਚੱਕ ਕੇ ਪਾਉਣੇ ਆ ਫਿਰ 4 ਕੁ ਪੈਣਗੇ। ਕਿਉਂਕਿ ਮੇਰੇ ਕਸਟਮਰ ਨੇ ਮੈਨੂੰ ਖੁਦ ਇਹ ਗੱਲ ਕਹੀ ਸੀ ਵੀ ਮੇਰੇ ਵਲ ਨਾ ਚੁੱਭਣ ਨਾ ਨੇਫੇ ਕੋਲੇ, ਮੈਨੂੰ ਪਤਾ ਨਾ ਲੱਗੇ, ਫੀਲ ਨਾ ਹੋਵੇ ਵੀ ਹਾਂ ਮੈਂ ਸਲਵਾਰ ਪਾਈ ਹੈ।
ਆਹ ਦੇਖੋ, ਸੈਂਟਰ ਵਾਲਾ ਆਪਣਾ ਵਲ ਪੈ ਗਿਆ ਇੱਥੇ। ਸੈਂਟਰ ਵਾਲਾ ਜਿਹੜਾ ਵਲ ਆ ਇਹ ਸਲਵਾਰ ਦੇ ਵਿੱਚ, ਉਹ ਜੇ ਤਾਂ ਪੈਂਦਾ ਤਾਂ ਪਾ ਦਿਓ, ਨਹੀਂ ਐਡਾ ਕੋਈ ਜ਼ਰੂਰੀ ਨਹੀਂ ਹੁੰਦਾ, ਬਟ ਵਲ ਸਹੀ ਹੋਣੇ ਚਾਹੀਦੇ ਤੁਹਾਡੇ। ਆਹ ਦੇਖੋ ਜੀ, ਵਲ ਆਪਣੇ ਪੈ ਚੁੱਕੇ ਆ। ਹੁਣ ਆਪਾਂ ਬਣਾਵਾਂਗੇ ਇਹਦੀ ਬੈਲਟ। ਬੈਲਟ ਕਿਵੇਂ ਬਣਾਉਣੀ ਆ ਇਹਦੀ? ਜਿਵੇਂ ਕਿ ਆਪਾਂ ਕੱਪੜਾ ਲੈ ਲਿਆ ਸੀ, ਹੁਣ ਇਹ ਮੈਂ ਮਿਣ ਲਵਾਂ ਵੀ ਕਿੰਨੇ ਇੰਚ ਆ। ਇਹ ਤਾਂ ਬਹੁਤ ਜ਼ਿਆਦਾ ਇੰਚ ਲੱਗ ਰਿਹਾ ਮੈਨੂੰ। ਇੱਕ ਪਾਸੇ ਪਹਿਲਾਂ ਆਪਾਂ ਸੀਨ ਲਾ ਲੈਣੀ ਹੈ, ਠੀਕ ਹੈ। ਹੁਣ ਆਪਾਂ ਮਿਣ ਲਵਾਂਗੇ ਵੀ ਕਿੰਨੇ ਇੰਚ ਹੈ ਬੈਲਟ। 23 ਇੰਚ। ਹੁਣ ਆਪਾਂ ਨੂੰ ਚਾਹੀਦਾ ਹੋਊਗਾ ਜੀ ਇੱਕ ਤਾਂ ਬੁਕਰਮ ਦਾ ਪੀਸ, ਇੱਕ ਚਾਹੀਦਾ ਹੋਊ ਇਲਾਸਟਿਕ ਦਾ ਪੀਸ, ਠੀਕ ਹੈ। ਬੁਕਰਮ ਦਾ ਪੀਸ ਆਪਾਂ ਕਿੰਨਾ ਲੈਣਾ? ਬੁਕਰਮ ਦਾ ਪੀਸ ਤੁਸੀਂ ਓਨਾ ਲੈਣਾ ਜਿੰਨੇ ਜਿੰਨੇ ਇੰਚ ਦੇ ਵਿੱਚ ਤੁਹਾਡੇ ਵਲ ਪਏ ਹੋਏ ਨੇ। ਹੁਣ ਜਿਵੇਂ ਕਿ ਮੇਰੇ ਜਿਹੜੇ ਵਲ ਨੇ ਉਹ ਪਏ ਹੋਏ ਨੇ ਟੋਟਲ 7 ਇੰਚ ਦੇ ਵਿੱਚ, ਤਾਂ ਮੈਂ ਬੁਕਰਮ ਦਾ ਪੀਸ ਲਵਾਂਗੀ 8 ਇੰਚ। ਤੇ ਜਿਹੜੀ ਇਲਾਸਟਿਕ
ਮੈਂ ਬੁਕਰਮ ਦਾ ਪੀਸ ਕੱਟ ਲਿਆ ਹੈਗਾ। ਬੁਕਰਮ ਦਾ ਪੀਸ ਹੈਗਾ ਮੇਰੇ ਕੋਲੇ 8 ਇੰਚ, ਠੀਕ ਹੈ। ਇਹਨੂੰ ਆਪਾਂ ਅਟੈਚ ਕਿੱਥੇ ਕਰਨਾ? ਇੱਥੇ ਕਰਨਾ, ਇੱਥੇ ਕਰਨਾ ਜਾਂ ਸੈਂਟਰ 'ਚ ਕਰਨਾ? ਮੇਨ ਪੁਆਇੰਟ ਆਪਣਾ ਜਿਹੜਾ ਹੈ ਨਾ, ਇਹਨੂੰ ਆਪਾਂ ਅਟੈਚ ਕਰਨਾ ਜੀ। ਆ ਮੇਰੇ ਕੋਲ ਬੁਕਰਮ ਦੂਸਰੀ ਹੈ ਅੱਜ, ਇਹਨੂੰ ਆਪਾਂ ਹੈ ਕਮੀਨੀ, ਇਹਨੂੰ ਆਪਾਂ ਅਟੈਚ ਕਿਵੇਂ ਕਰਨਾ ਵੀ ਜਿਹੜੀ ਕਿ ਇੱਧਰੋਂ ਇੰਨਾ ਇੰਨਾ ਕੁ ਆਹ ਵਾਲੀ ਸੀਨ ਆ ਜੇ, ਤੇ ਜਦੋਂ ਆਪਾਂ ਇਹਨੂੰ ਸਲਵਾਰ ਦੇ ਨਾਲ ਅਟੈਚ ਕਰਾਂਗੇ ਉਹ ਇੱਦਾਂ ਆ ਜੇ, ਇਹ ਘੁੰਮ ਕੇ ਉੱਪਰਲੀ ਸਾਈਡ ਆਪਣੀ ਜਿਹੜੀ ਫਿਨਿਸ਼ਿੰਗ ਆ ਬੁਕਰਮ ਦੀ। ਇਹਦੇ 'ਚ ਜ਼ਿਆਦਾ ਹੀ ਆਕੜ ਲੱਗ ਰਹੀ ਹੈ ਨਾ। ਹੁਣ ਇਹਨੂੰ ਮੈਂ ਕਿਵੇਂ ਕਰਾਂ? ਇੱਥੇ ਸੈਂਟਰ ਮਤਲਬ ਕਿ ਕਿਤੇ ਵੀ ਲਾ ਲਓ, ਕਿਉਂਕਿ ਇਹਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਵੀ ਇਹਦਾ ਆਪਾਂ ਸੈਂਟਰ ਕਿੱਥੇ ਬਣਾਉਣਾ। ਬਸ ਸਹੀ ਥਾਂ ਤੇ ਆ ਜੀ ਭੈਣੇ। ਆ ਦੇਖੋ, ਇਹ ਚਿਪ ਚੁੱਕੀ ਆ ਪੂਰੀ ਚੰਗੀ ਤਰੀਕੇ ਨਾਲ, ਇਹ ਜਲਦੀ ਚਿਪਕ ਜਾਂਦੀ ਆ। ਇਹ ਨਵੀਂ ਬੁਕਰਮ ਆ, ਮੇਰੇ ਕੋਲ ਨਵੀਂ ਆਈ ਆ, ਬਟ ਪਤਾ ਨਹੀਂ ਭੈਣਾਂ ਨੇ ਪਹਿਲਾਂ ਦੇਖੀ ਹੋਣੀ। ਹੁਣ ਮੈਂ ਪੱਖਾ ਨਹੀਂ ਬੰਦ ਕੀਤਾ ਕਿਉਂਕਿ ਬਹੁਤ ਜ਼ਿਆਦਾ ਗਰਮੀ ਆ ਰਹੀ ਸੀ, ਮੈਨੂੰ ਬਹੁਤ ਜ਼ਿਆਦਾ ਹੀ ਗਰਮੀ ਲੱਗ ਰਹੀ ਸੀ। ਆ ਦੇਖੋ, ਜਿਹੜੀਆਂ ਜਿਹੜੀਆਂ ਭੈਣਾਂ ਨੇ ਇਹ ਸਲਵਾਰ ਬਣਾਈ ਹੈ ਨਾ, ਪਹਿਲਾਂ ਮੈਂ ਇੱਕ ਤਿੰਨ ਚਾਰ ਵੀਡੀਓ ਪਾਈਆਂ ਨੇ ਇਸ ਸਲਵਾਰ ਦੀਆਂ, ਤੇ ਭੈਣਾਂ ਨੇ ਜਿਹੜੀਆਂ ਨੇ ਇਹ ਬਣਾਈ ਹੈ ਹਨਾ ਸਲਵਾਰ, ਤਾਂ ਉਹਨਾਂ ਨੇ ਮੈਨੂੰ ਬਹੁਤ ਕਿਹਾ ਸੀ ਵੀ ਵਾਕਈ ਸਾਡੀ ਸਲਵਾਰ ਵਧੀਆ ਬਣੀ ਹੈ। ਬਟ ਇਸ ਵਾਰ ਮੈਂ ਸਾਰਾ ਕੁਝ ਤੁਹਾਨੂੰ ਕਲੀਅਰ ਕਰੂੰਗੀ, ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਥੋੜ੍ਹਾ ਥੋੜ੍ਹਾ ਮੇਰੇ ਕੋਲੋਂ ਸਕਿੱਪ ਹੋ ਜਾਂਦਾ ਸੀ, ਜਿਵੇਂ ਕਿ ਮੂਹਰੀ ਕਿਵੇਂ ਬਣਾਉਣੀ ਆ ਆਪਾਂ ਹਨਾ, ਕਿ ਇੱਦਾਂ ਇੱਦਾਂ ਕਰਕੇ। ਇਹਦੇ ਵਿੱਚ ਆਪਾਂ ਪੂਰਾ ਕਲੀਅਰ ਕਰਾਂਗੇ।
ਅਟੈਚ ਕਰ ਲਈ ਸੀਗੀ, ਠੀਕ ਹੈ। ਹੁਣ ਆ ਗਈ ਲਾਸਟਿਕ। ਲਾਸਟਿਕ ਆਪਾਂ ਕਿੰਨੀ ਪਾਉਣੀ ਹੈ? ਜਿਹੜੇ ਕਿ ਮੇਰੇ ਕੋਲੇ ਬਹੁਤ ਜ਼ਿਆਦਾ ਆਉਣ ਵਾਲੇ ਸਵਾਲ ਸੀ, ਲਾਸਟਿਕ ਕਿੰਨੀ ਪਾਉਣੀ ਹੈ। ਜਿਹੜੀ ਲਾਸਟਿਕ ਹੁੰਦੀ ਹੈ ਨਾ, ਇਹ ਆਪਾਂ ਕਮਰ ਨਾਲੋਂ 4 ਇੰਚ ਘੱਟ ਪਾਈ ਦੀ ਹੈ। ਜੇ ਆਪਣੀ ਜਿਵੇਂ ਕਿ ਹੁਣ ਮੇਰੀ ਕਮਰ ਹੈਗੀ ਹੈ 14 ਇੰਚ, ਤਾਂ ਮੈਂ ਆਪਣੇ ਲਾਸਟਿਕ ਪਾਉਂਗੀ 14 ਤੇ 14 28 ਹੋ ਗਿਆ ਨਾ, ਠੀਕ ਹੈ। ਤੇ ਮੈਂ ਪਾਉਂਗੀ 12 ਤੇ 12 24 ਇੰਚ। ਗੋਲ ਘੁਮਾ ਕੇ 28 ਹੋ ਗਿਆ, ਤੇ ਮੈਂ ਆਪਣੇ ਪਾਉਂਗੀ 24 ਇੰਚ, 4 ਇੰਚ ਕੱਟ ਕੇ, ਠੀਕ।
ਤੇ ਹੁਣ ਇਹਨਾਂ ਦੀ ਹਿੱਪ ਹੈਗੀ ਹੈ 22 ਇੰਚ ਬੈਲਟ, ਸੌਰੀ ਹਿੱਪ ਇਹਨਾਂ ਦੀ ਸ਼ਾਇਦ ਮੇਰੇ ਖਿਆਲ 'ਚ 19.5 ਇੰਚ ਆ। ਇਹਨਾਂ ਦੀ ਜਿਹੜੀ ਆਪਾਂ ਬੈਕ ਤੇ ਲਾਸਟਿਕ ਆ ਉਹ ਆਪਾਂ ਕਿੰਨੀ ਪਾਉਣੀ ਆ, ਮੇਨ ਸਵਾਲ, ਠੀਕ ਹੈ। ਇਹਨਾਂ ਦੇ ਆਪਾਂ ਬੈਕ ਤੇ ਲਾਸਟਿਕ, ਤੁਹਾਨੂੰ ਮੈਂ ਸੌਖਾ ਤਰੀਕਾ ਦੱਸਦੀ ਹਾਂ, ਐਦਾਂ ਲੈ ਲੈਣੀ ਹੁੰਦੀ ਆਪਾਂ, ਬੈਲਟ ਲੱਗੀ ਹੈ ਨਾ, ਆਪਾਂ ਲਾ ਕੇ ਦੇਖ ਲੈਣੀ ਆ, ਠੀਕ ਹੈ, ਵੀ ਆਪਾਂ ਨੂੰ ਕਿੰਨੀ ਲੈਣੀ ਚਾਹੀਦੀ ਹੈ। ਜਿਵੇਂ ਕਿ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਆਪਦੀ ਆਈਡੀਆ ਨਾਲ, ਮੇਰਾ ਆਈਡੀਆ ਹੈਗਾ ਜਿਹੜੀ ਲਾਸਟਿਕ ਆ ਉਹ ਮੈਂ ਲਾਉਂਗੀ, ਜਿਵੇਂ ਹੁਣ ਮੇਰੇ ਕਸਟਮਰ ਦੀ ਜਿਹੜੀ ਹਿੱਪ ਆ ਉਹ ਹੈਗੀ ਆ 19.5 ਇੰਚ, ਮੈਂ ਲਾਉਂਗੀ 18 ਇੰਚ, ਠੀਕ ਹੈ। ਲਾਸਟਿਕ ਲਾਉਂਗੀ 18 ਇੰਚ ਲਾਸਟਿਕ ਲਾਉਂਗੀ। ਨਹੀਂ ਮੈਂ ਲੈਣੀ ਸੀ ਇਹਨਾਂ ਦੀ ਇਹ 24 ਇੰਚ ਲਾਸਟਿਕ, ਠੀਕ ਹੈ, ਨਹੀਂ ਮੈਂ ਲੈਣੀ ਸੀ 24 ਇੰਚ ਲਾਸਟਿਕ, 4 ਇੰਚ ਘਟਾ ਕੇ ਤੇ ਹੁਣ ਮੈਂ ਲਾਉਂਗੀ 18 ਇੰਚ। ਕਿਉਂ ਲਾਉਂਗੀ? ਕਿਉਂਕਿ ਕੁਛ ਉਹਨਾਂ ਦੇ ਆ ਵੀ ਆ ਗਈ ਨਾ, ਬੁਕਰਮ ਵੀ ਆ ਗਈ ਕੁਛ, ਹਨਾ। ਤੇ ਹੁਣ ਆਪਾਂ ਇਹਨੂੰ ਸਲਵਾਰ ਨਾਲ ਅਟੈਚ ਕਿਵੇਂ ਕਰਨਾ, ਮੇਨ ਪੁਆਇੰਟ ਜਿਹੜਾ, ਆਪਾਂ ਇਹਨੂੰ ਸਲਵਾਰ ਨਾਲ ਅਟੈਚ ਕਿਵੇਂ ਕਰਨਾ, ਇਹਦਾ ਆਪਾਂ ਸੈਂਟਰ ਲਾ ਲੈਣਾ ਐਦਾਂ ਕਰਕੇ, ਇੱਥੇ ਸੈਂਟਰ ਆਪਾਂ ਲਾ ਲਿਆ, ਇੱਧਰੋਂ ਵੀ ਸੈਂਟਰ ਲਾ ਲਿਆ ਤੇ ਆਪਾਂ ਇੱਧਰੋਂ ਵੀ ਸੈਂਟਰ ਲਾ ਲਿਆ। ਇਹਦੇ ਵਿੱਚ ਸਲਾਈਆਂ ਸਲੂਈਆਂ ਦਾ ਕੋਈ ਨਹੀਂ ਹੁੰਦਾ, ਸਲਾਈਆਂ ਅੱਗੇ ਅੱਗੇ ਜਾਂਦੀਆਂ ਨੇ, ਕੋਈ ਚੱਕਰ ਨਹੀਂ। ਤੇ ਜਿਹੜੀ ਹੁਣ ਇਹਦਾ ਬੈਲਟ ਲਾਉਣ ਦਾ ਜਿਹੜਾ ਤਰੀਕਾ ਹੈਗਾ, ਉਹ ਤਰੀਕਾ ਹੋਊਗਾ ਜੀ ਇਹਦਾ, ਪੁੱਠੇ ਪਾਸਿਓਂ ਆਪਾਂ ਬੈਲਟ ਲਾਵਾਂਗੇ ਤੇ ਜਿਹੜੀ ਕਿ ਉਹ ਫੋਲਡਿੰਗ ਉਹਦੀ ਸਿੱਧੇ ਪਾਸਿਓਂ ਹੋਊਗੀ ਜਾ ਕੇ, ਠੀਕ ਹੈ। ਪਹਿਲਾਂ ਆਪਾਂ ਇਹਨੂੰ ਲਾ ਲਈਏ, ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਵੀ ਆਪਣੀ ਜਿਹੜੀ ਸਲਵਾਰ ਆ ਉਹ ਕਿੱਦਾਂ ਦੀ ਬੈਲਟ ਲਾ ਕੇ ਰੈਡੀ ਹੁੰਦੀ ਹੈ। ਤੁਸੀਂ ਆਹ ਬੁਕਰਮ ਲਾਉਣ ਨਾਲੋਂ ਪਹਿਲਾਂ ਵੀ ਤੁਸੀਂ ਲਾ ਸਕਦੇ ਹੋ। ਕੀ ਹੋ ਰਿਹਾ, ਇੰਨਾ ਜ਼ੋਰ ਕਿੱਥੇ ਲਾ ਰਹੀ ਆ। ਆਪਾਂ ਬਸ ਬੈਲਟ ਲਾ ਲਈਏ ਪਹਿਲਾਂ, ਫਿਰ ਉਸ ਤੋਂ ਬਾਅਦ ਦਿਖਾਉਣੇ ਆ ਤੁਹਾਨੂੰ। ਕਿਉਂਕਿ ਮੈਨੂੰ ਫੋਨ ਦੀ ਵੀਡੀਓ ਬੰਦ ਨਹੀਂ ਮੈਂ ਕਰ ਸਕਦੀ। ਹੁਣ ਆਈਂ ਸੁਣਿਓ ਮੇਰੀ ਮਸ਼ੀਨ ਦਾ ਖੜਕਾਟਾ ਤੇ ਮੇਰੀ ਬਕ ਬਕ ਵੀ, ਕਿਉਂਕਿ ਮੈਂ ਉੱਠੂੰਗੀ ਫੇਰ ਮੇਰਾ ਕੰਮ ਛੁੱਟੂਗਾ। 22 ਇੰਚ ਆਪਣੀ ਬੈਲਟ ਸੀਗੀ ਤੇ ਆਪਾਂ ਵਲ ਬੁਲ ਵਧੀਆ ਤਰੀਕੇ ਨਾਲ ਆਪਣੀ ਜਿਹੜੀ ਬੁਕਰਮ ਆ ਉਹ ਆਪਣੀ ਲੱਗ ਚੁੱਕੀ ਸੀਗੀ। ਆ ਦੇਖੋ ਬੁਕਰਮ ਆਪਾਂ ਲਾ ਲਈ ਸੀਗੀ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਲਾਸਟਿਕ ਲੈਤੀ ਹੈ ਜੀ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਵੀ ਆਪਾਂ ਇਹਨੂੰ ਕਮਰ ਦੇ ਜਾਂ ਹਿੱਪ ਦੇ ਅਕੋਰਡਿੰਗ ਲੈਣੀ ਹੁੰਦੀ ਹੈ ਹਨਾ। ਜਿਵੇਂ ਕਿ ਕੁਛ ਆਪਣੀ ਬੁਕਰਮ ਲੱਗੀ, ਪੱਟੀ ਲੱਗੀ ਹੋਈ ਆ, ਇਹ ਮੈਂ ਲੈਤੀ ਹੈ ਲਾਸਟਿਕ 18, 18.25 ਇੰਚ ਲੈਤੀ ਹੈ, ਠੀਕ ਹੈ। ਹੁਣ ਆਪਾਂ ਇਹਨੂੰ ਲਾਸਟਿਕ ਨੂੰ ਲਾਉਣਾ ਕਿਵੇਂ ਆ, ਹੁਣ ਆਪਾਂ ਇਹਨੂੰ ਐਦਾਂ ਰੱਖਾਂਗੇ, ਇਹਦੇ ਉੱਪਰ ਐਦਾਂ ਰੱਖ ਕੇ ਇੱਥੇ ਆਪਾਂ ਸਕਰੋਲਾ ਮਾਰਾਂਗੇ, ਠੀਕ ਹੈ।
ਤੁਸੀਂ ਸੇਮ ਲੈ ਸਕਦੇ ਹੋ ਵੀ ਜਿੰਨੀ ਚੌੜਾਈ ਤੁਹਾਡੀ ਬੁਕਰਮ ਦੀ ਆ ਉਨੀ ਚੌੜਾਈ ਤੁਸੀਂ ਇਲਾਸਟਿਕ ਦੀ ਲੈ ਲਓ, ਜਾਂ ਜਿੰਨੀ ਚੌੜਾਈ ਤੁਹਾਡੀ ਇਲਾਸਟਿਕ ਦੀ ਆ ਤੁਸੀਂ ਉਨੀ ਚੌੜੀ ਲੈ ਲਓ ਬੁਕਰਮ, ਹੈ ਨਾ। ਮੈਨੂੰ ਐਂ ਸੀ ਕਿਤੇ ਸੇਮ ਸੇਮ ਹੈ, ਮੇਰਾ ਥੋੜ੍ਹਾ ਜਿਹਾ ਫਰਕ ਹੈ, ਵੈਸੇ ਹੋ ਜਾਊਗਾ ਸੈੱਟ ਇਹ ਵੀ। ਅਤੇ ਹੁਣ ਆਪਾਂ ਕੀ ਕਰਨਾ, ਇਹਨੂੰ ਆਪਾਂ ਇੱਦਾਂ ਹੀ ਉੱਪਰ ਦੀ ਐਂ ਕਰਕੇ ਲੈ ਆਉਣਾ, ਉੱਪਰ ਦੀ ਲਿਆ ਕੇ ਫਿਰ ਇਹਦੀ ਸ਼ੇਪ ਆਪਾਂ ਇੱਦਾਂ ਕਰਕੇ ਇੱਧਰਲੇ ਪਾਸੇ ਵੀ ਆਪਾਂ ਸੇਮ ਲਾ ਲੈਣੀ ਆ। ਇਹ ਆਪਣਾ ਹੋ ਗਿਆ। ਹੁਣ ਆਪਾਂ ਇਹਨੂੰ ਲਾਉਣਾ ਕਿਵੇਂ, ਹੁਣ ਆਪਾਂ ਇਹਨੂੰ ਇੱਦਾਂ ਰੱਖਣਾ ਜੀ, ਇਹਦੇ ਉੱਪਰ ਬਾਹਰਲੇ ਪਾਸੇ ਪਲਟਣਾ ਇਹ ਆਪਾਂ, ਠੀਕ ਹੈ, ਪੁੱਠੇ ਪਾਸੇ ਨਹੀਂ, ਸਿੱਧੇ ਪਾਸੇ ਆਪਾਂ ਪਲਟਣਾ ਇਹਨੂੰ। ਇੱਧਰ ਆਪਾਂ ਬੁਕਰਮ ਦੇ ਉੱਪਰ ਉੱਪਰ ਸੀਨ ਲਾ ਦੇਵਾਂਗੇ ਤੇ ਦੂਜੇ ਪਾਸੇ ਆਪਾਂ ਇਲਾਸਟਿਕ ਦੇ ਉੱਪਰ ਨਹੀਂ ਲਾਵਾਂਗੇ ਆਪਾਂ ਸੀਨ, ਬੁਕਰਮ ਨਿਕਲ ਗਈ ਸੀ ਮੂੰਹ ਚੋਂ। ਇਲਾਸਟਿਕ ਦੇ ਬਿਲਕੁਲ ਨਾਲ ਨਾਲ ਜਿੰਨਾ ਜਿੰਨੀ ਆਪਾਂ ਨੂੰ ਬੈਲਟ ਚਾਹੀਦੀ ਉਨੀ ਉਨੀ ਆਪਾਂ ਰੱਖ ਕੇ ਕਿਉਂ ਖੜਕਦੀ ਹੈ ਚੱਕ। ਇਲਾਸਟਿਕ ਵਾਲਾ ਰੋਲ ਰੱਖਿਆ ਹੋਇਆ ਸੀ ਸਟੈਂਡ ਦੇ ਉੱਪਰ, ਇਹਨੂੰ ਐਂ ਆਪਾਂ ਖਿੱਚ ਖਿੱਚ ਕੇ ਐਂ ਬਸ ਆਪਾਂ ਨੂੰ ਖਿੱਚ ਖਿੱਚ ਕੇ ਸਾਰੀ ਇਲਾਸਟਿਕ ਜਿਹੜੀ ਉਹ ਆਪਾਂ ਪਾ ਲਵਾਂਗੇ, ਜ਼ਿਆਦਾ ਖਿੱਚੀ ਗਈ ਇੱਦਾਂ। ਇੱਕ ਨਾ ਪ੍ਰੋਬਲਮ ਮੈਂ ਫੇਸ ਕੀਤੀ ਇਸ ਸਲਵਾਰ ਦੇ ਵਿੱਚ, ਉਹ ਹੁਣ ਮੈਂ ਸੋਚਦੀ ਹਾਂ ਵੀ ਕੋਈ ਹੋਰ ਨਾ ਕਰੇ।
ਉਹ ਮੈਂ ਦੱਸਦੀ ਹਾਂ ਤੁਹਾਨੂੰ ਅੱਗੇ ਜਾ ਕੇ।
ਆਪਣੀ ਲੱਗ ਕੇ ਦੇਖੋ ਕਿੰਨੀ ਘੈਂਟ ਫਿਨਿਸ਼ਿੰਗ ਆਈ ਉਹਦੇ ਉੱਪਰ, ਤਾਂ ਕੋਈ ਕਹੂਗਾ ਵੀ ਇਹ ਸਲਵਾਰ, ਹਰ ਇੱਕ ਬੰਦਾ ਕਹੂਗਾ
ਇਹ ਪਲਾਜ਼ੋ ਆ, ਠੀਕ ਹੈ। ਤੇ ਹੁਣ ਆਪਾਂ ਕੀ ਕਰਾਂਗੇ ਜੀ, ਇਹਦੇ ਉੱਪਰ ਆਪਾਂ ਸੀਨ ਲਾਵਾਂਗੇ। ਸਿਲਾਈਆਂ ਆਪਾਂ ਇਹਦੇ ਉੱਪਰ ਦੋ ਲਾਵਾਂਗੇ, ਕਿਉਂਕਿ ਅੱਗੇ ਮੈਂ ਕੀ ਕਰਦੀ ਸੀ, ਮੈਂ ਇੱਕ ਇੱਕ ਕਰਕੇ ਸੀਨ ਲਾ ਲੈਂਦੀ ਸੀ। ਉਹਦੇ ਨਾਲ ਇੱਕ ਸੀਨ ਲਾਉਣ ਨਾਲ ਪ੍ਰੋਬਲਮ ਕਿੱਥੇ ਪਈ ਹੈ, ਕਿਉਂਕਿ ਉਹ ਕਈ ਵਾਰ ਕੀ ਹੁੰਦਾ, ਆਪਣੀ ਸੀਨ ਨਾ ਪੱਟੀ ਜਾਂਦੀ ਹੈ। ਜਿਵੇਂ ਕਿ ਹੁਣ ਮੇਰੀ ਸਲਵਾਰ ਬਣੀ ਹੋਈ ਸੀ ਪਿਛਲੇ ਸਾਲ ਦੀ, ਉਹਦੀ ਹੁਣ ਜਦੋਂ ਮੈਂ ਉਹਨੂੰ ਘਰੇ ਪਾਉਣੀ ਹੈ ਨਾ, ਉਹਦੀ ਸੀਨ ਜਿਹੜੀ ਉਹ ਪੱਟੀ ਜਾਂਦੀ ਹੈ, ਉਹ ਫਿਰ ਲਾਸਟਿਕ ਟੇਢੀ ਮੇਢੀ ਹੋ ਜਾਂਦੀ ਹੈ ਥੋੜ੍ਹੀ ਜਿਹੀ। ਇੱਕ ਸੀਨ ਆਪਾਂ ਬਿਲਕੁਲ ਉੱਪਰ ਲਾਵਾਂਗੇ ਇੱਥੇ ਜਿਹੇ ਕਰਕੇ, ਤੇ ਦੂਸਰੀ ਸੀਨ ਆਪਾਂ ਸੈਂਟਰ 'ਚ ਲਾਵਾਂਗੇ। ਪਹਿਲਾਂ ਆਪਾਂ ਕੀ ਕਰਨਾ ਹੁੰਦਾ, ਇਹਨੂੰ ਪਲਾਸਟਿਕ ਤੋਂ ਫੜ ਲਿਆ, ਸੈਂਟਰ ਵਾਲੀ ਜਿਹੜੀ ਆਪਣੀ ਸੀਨ ਹੁੰਦੀ ਹੈ ਨਾ, ਬੈਕ ਵਾਲਾ ਜਿਹੜਾ ਆਸਣ ਹੁੰਦਾ, ਉੱਥੋਂ ਆਪਾਂ ਫੜ ਲੈਣਾ ਹੁੰਦਾ ਵੀ ਬਾਕੀ ਸਹੀ ਹੈ, ਇਹ ਇੱਕੋ ਜਿਹੀ ਥਾਂ 'ਤੇ ਆ ਰਹੀ ਹੈ, ਕਿਤੇ ਵਲ ਵੱਧ ਘੱਟ ਤਾਂ ਨਹੀਂ ਪੈ ਰਹੇ। ਤਾਂ ਆਪਾਂ ਖਿੱਚ ਖਿੱਚ ਕੇ ਸੀਨ ਮੋਟੀ ਕਰਨੀ ਸੀ। ਪਲਾਸਟਿਕ 'ਤੇ ਸੀਨ ਲਾਉਣ ਵੇਲੇ ਸਿਲਾਈ ਮੋਟੀ ਕਰ ਲਿਆ ਕਰੋ। ਮੇਰੀ ਕੂਹਣੀ ਵੱਜੀ ਸੀ ਸਟੈਂਡ 'ਚ। ਇਹ ਤੇ ਮੋਟੀ ਲੱਗਦੀ, ਚੱਲ ਕੋਈ ਚੱਕਰ ਨਹੀਂ। ਹੁਣ ਆਪਾਂ ਜਿਹੜੀ ਨੀਚੇ ਵਾਲੀ ਜਿਹੜੀ ਸੀਨ ਉਹ ਵੀ ਲਾ ਦੇਵਾਂਗੇ। ਹੂੰ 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 ਧਾਗਾ ਧੁੱਗਾ ਨਾ ਮੁੱਕ ਜੇ ਕਿਤੇ। ਇੰਨੀ ਜ਼ਿਆਦਾ ਗਰਮੀ ਹੈ ਨਾ, ਮੈਂ ਪਸੀਨੋ ਪਸੀਨੀ ਹੋਈ ਪਈ ਹਾਂ। ਚੱਲ ਹੁਣ ਕੱਟ ਤਾਂ ਕੀ ਲਾਉਣੇ ਧਾਗੇ ਧੁੱਗੇ ਮੈਂ ਬਾਅਦ ਚ ਕੱਟ ਲਵਾਂਗੀ। ਆ ਦੇਖੋ, ਆਹ ਜਿਹੜੇ ਧਾਗੇ ਆਪਣੇ ਕਟਿੰਗ ਹੋਣ ਵਾਲੇ ਆ। ਇੱਦਾਂ ਆਪਾਂ ਆਸਣ 24 ਘੰਟੇ ਆਸਣ ਹੀ ਨਿਕਲੀ ਜਾਂਦਾ ਮੂੰਹ 'ਚੋਂ।
ਆਪਾਂ ਬੈਲਟ ਦੀ ਬੈਕ ਸਾਈਡ ਤੇ ਲਾਸਟਿਕ ਦੇ ਸੀਨ ਲਾਤੀ ਹੈ, ਦੇਖੋ ਕਿੰਨੀ ਘੈਂਟ ਫਿਨਿਸ਼ਿੰਗ ਆਈ ਹੈ। ਹੁਣ ਇਹਦੇ ਵਿੱਚ
ਕੋਈ ਪ੍ਰੋਬਲਮ ਨਹੀਂ ਆਊਗੀ, ਜਿੱਦਾਂ ਮਰਜ਼ੀ ਤੁਸੀਂ ਪਾਓ ਇਹਨੂੰ, ਜਿੱਦਾਂ ਮਰਜ਼ੀ ਮਤਲਬ ਧੋਵੋ, ਮਸ਼ੀਨ 'ਚ ਧੋਵੋ, ਜਿੱਥੇ ਮਰਜ਼ੀ ਧੋਵੋ, ਹੈ ਨਾ, ਬਿਲਕੁਲ ਸਹੀ ਆਊਗਾ, ਕੋਈ ਦਿੱਕਤ ਨਹੀਂ ਆਊਗੀ।
ਜਿਹੜੀ ਆਹ ਵਾਲੀ ਜਿੱਥੇ ਮੈਂ ਨੌ ਮਾਰ ਰਹੀ ਹਾਂ,
ਇਹ ਕੀ ਹੈ, ਬੁਕਰਮ ਇੱਧਰਲੇ ਪਾਸੋਂ ਧਰ ਕੇ ਲਾਈ ਸੀਗੀ ਮੈਂ, ਜਦੋਂ ਸੀਨ ਲਾਈ ਉਹ ਇੱਧਰ ਨੂੰ ਪਲਟ ਗਈ। ਹੁਣ ਇਹਨੂੰ ਇੱਧਰ ਨੂੰ ਕਰਕੇ ਆਪਾਂ ਇੱਥੇ ਟਾਂਕਾ ਲਾ ਲਵਾਂਗੇ। ਹੁਣ ਆਪਾਂ ਵੈਸੇ ਕਈ ਉਹਦੇ ਨਾਲ ਕਰਦੇ ਆਗੇ ਅਟੈਚ ਪ੍ਰੈਸ ਨਾਲ, ਬਟ ਮੈਂ ਨਹੀਂ ਕਰਦੀ। ਤਾਂ ਆਪਾਂ ਕੀ ਕਰਨਾ ਜੀ, ਆਪਾਂ ਇੱਦਾਂ ਰੱਖਣਾ ਇਹਨੂੰ, ਠੀਕ ਹੈ, ਐਸ ਲੋਟ ਜਿੰਨੀ ਕੁ ਆਪਾਂ ਸੀਨ 'ਤੇ ਦੇਣੀ ਆ ਉਨੀ ਕੁ ਰੱਖਣੀ ਆ, ਬਾਕੀ ਆਪਾਂ ਸਾਰੀ ਜਿਹੜੀ ਸਾਡਾ ਜਿਹੜਾ ਕੱਪੜਾ ਹੈਗਾ ਉਹਦੇ ਨਾਲ ਆਪਾਂ ਬੁਕਰਮ ਲੁਕੋ ਦੇਣੀ ਆ। ਇਹ ਲੁਕਾਉਣ ਦਾ ਕਾਰਨ ਕੀ ਹੈ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਾਂ, ਇਹ ਲੁਕਾਉਣ ਦਾ ਕਾਰਨ ਕੀ ਹੈ ਕਿ ਕੱਪੜਾ ਨਾ ਡਬਲ ਟ੍ਰਿਪਲ ਫੋਲਡ ਹੋ ਜਾਂਦਾ ਤੇ ਉਹਦੇ ਨਾਲ ਫਿਨਿਸ਼ਿੰਗ ਸੋਹਣੀ ਆਉਂਦੀ ਹੈ, ਠੀਕ ਹੈ। ਪਹਿਲਾ ਪੁਆਇੰਟ ਤਾਂ ਇਹ ਹੈ ਇਹਦਾ।
ਤੇ ਦੂਸਰਾ ਹੈਗਾ, ਜਦੋਂ ਆਪਣੇ ਕੋਲ ਪਤਾ ਵੀ ਆਪਣੇ ਕੋਲ ਕੱਪੜਾ ਪਤਲਾ ਹੈਗਾ ਹਨਾ, ਤੇ ਉਦੋਂ ਤਾਂ ਫਿਰ ਆਪਾਂ ਇਹਨੂੰ ਕਰ ਹੀ ਸਕਦੇ ਹਾਂ ਵੀ ਨੀਚੇ ਦੀ ਜਿਹੜੀ ਆਪਣੀ ਵਾਈਟ ਵਾਈਟ ਕਲਰ ਦੀ ਬੁਕਰਮ ਆ ਉਹ ਨਾ ਦਿਸੇ, ਕੱਪੜੇ 'ਤੇ ਫਿਨਿਸ਼ਿੰਗ ਆਵੇ। ਇਹਦੀ ਜਿਹੜੀ ਬੁਕਰਮ ਹੁੰਦੀ ਹੈ, ਪੌਂਚਿਆਂ ਵਾਲੀ ਜਿਹੜੀ ਬੁਕਰਮ ਲਾਉਣੀ ਆ, ਉਹ ਆਪਾਂ ਐਕਸਟਰਾ ਪੱਟੀ 'ਤੇ ਕੱਟ ਕੇ ਹੀ ਲਾਈ ਹੈ। ਤੇ ਵੈਸੇ ਜੇ ਆਪਣੇ ਕੋਲ ਕੱਪੜਾ ਵੱਧ ਹੋਵੇ ਤਾਂ ਆਪਾਂ ਉਹਨੂੰ ਵਿੱਚੋਂ ਵੀ ਕੱਢ ਸਕਦੇ ਹੁੰਦੇ ਹਾਂ, ਆਹ ਪੱਟੀ ਦੀ ਫਿਰ ਆਪਾਂ ਨੂੰ ਜ਼ਰੂਰਤ ਹੀ ਨਹੀਂ ਪੈਂਦੀ। ਤਾਂ ਆਪਾਂ ਹੁਣ ਇਹਦਾ ਕੀ ਕਰਾਂਗੇ ਜੀ, ਸੈਂਟਰ ਕਰਕੇ ਅਲੱਗ-ਅਲੱਗ ਕਰ ਲਵਾਂਗੇ। ਵੈਸੇ ਇਹ ਤਾਂ ਬੇਸਿਕ ਜਿਹੀਆਂ ਚੀਜ਼ਾਂ ਮੈਂ ਕਿਵੇਂ ਦੱਸਣ ਲੱਗੀ ਪਈ ਹਨਾ, ਜਿਵੇਂ ਕਿ ਮੈਨੂੰ ਜ਼ਿਆਦਾ ਪਤਾ ਵੱਡੀ ਮੈਡਮ ਨੂੰ, ਹੋਰ ਕਿਸੇ ਨੂੰ ਪਤਾ ਹੀ ਨਹੀਂ ਵੀ ਪੌਂਚਿਆਂ 'ਤੇ ਬੁਕਰਮ, ਸੌਰੀ ਲੀਰ 'ਤੇ ਬੁਕਰਮ ਕਿਵੇਂ ਲਾਈ ਦੀ ਹੈ। ਮੈਂ ਵੀ ਨਾ ਬਸ ਕਦੇ ਕਦੇ ਹੋਰ ਹੀ ਬੋਰਡ ਮਾਰ ਜਾਂਦੀ ਹਾਂ। ਆਹ ਦੇਖੋ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਨੂੰ ਦੇਖ ਲੈਣਾ ਵੀ ਇਹਦੀ ਸਿੱਧ ਪੁੱਠ ਕਿਹੜੀ ਆ। ਇਹਦੀ ਸਿੱਧੀ ਹੈ, ਇਹਨੂੰ ਆਪਾਂ ਰੱਖ ਕੇ ਲਾ ਦੇਣੇ ਆ ਪੌਂਚੇ, ਠੀਕ ਹੈ। ਬਸ ਮੈਂ ਇੰਨਾ ਕੁ ਦੱਸੂੰਗੀ, ਹੁਣ ਨਹੀਂ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਗਰਮੀ ਆ ਰਹੀ ਹੈ। ਇੱਦਾਂ ਰੱਖ ਕੇ ਆਪਾਂ ਸੀਨ ਲਾ ਕੇ ਬੁਕਰਮ ਨਾਲ ਅਟੈਚ ਕਰ ਦਾਂਗੇ। ਫਿਰ ਮੈਂ ਹੁਣ ਤੁਹਾਨੂੰ ਸਲਵਾਰ ਬਣਾ ਕੇ ਹੀ ਦਿਖਾਉਂਗੀ ਵੀ ਮੇਰੀ ਸਲਵਾਰ ਕਿੱਦਾਂ ਦੀ ਬਣੀ ਆ, ਕਿਉਂਕਿ ਮੇਰੀ ਮਸ਼ੀਨ ਪਾਊਗੀ ਰੌਲਾ, ਫਿਰ ਤੁਸੀਂ ਵੀਡੀਓ ਨੂੰ ਸਕਿੱਪ ਕਰੋਗੇ, ਛੱਡ ਕੇ ਭੱਜੋਗੇ, ਇਹਦੇ ਨਾਲੋਂ ਚੰਗਾ ਤਾਂ ਇਹ ਹੈ ਨਾ ਵੀ ਨਹੀਂ ਚਾਹੁੰਦੇ ਹੋ ਅਗਲੋ, ਹੈ ਨਾ। ਲਓ ਜੀ, ਆਹ ਹੋ ਗਈ ਆਪਣੀ। ਰੁਕੋ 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 ਰੁਕੋ, ਜਾਣਾ ਨਹੀਂ ਕਿਸੇ ਪਾਸੇ। ਜੇ ਤੁਸੀਂ ਵੀਡੀਓ ਨੂੰ ਦੇਖਦੇ ਹੋਏ ਇੱਥੋਂ ਤੱਕ ਆ ਚੁੱਕੇ ਹੋ ਨਾ, ਕਈ ਕੀ ਕਰਦੇ ਆ, ਵੀਡੀਓ ਆਉਂਦੇ ਆ ਚੈਨਲ ਨੂੰ ਵੀਡੀਓ ਦੇਖ ਕੇ ਸਰਚ ਕਰਕੇ ਪਤਾ ਨਹੀਂ ਕਿਵੇਂ ਕਰਦੇ ਆ ਤੇ ਚਲੇ ਜਾਂਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਜਲਦੀ ਜਲਦੀ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਸਾਰੇ ਜਾਣੇ, ਤਾਂ ਕਿ ਆਪਾਂ ਵੀ 50,000 ਹਨਾ ਕੇ ਪੂਰੇ ਕਰ ਸਕੀਏ। ਬਾਕੀ ਅਸੀਂ ਤੁਹਾਡੇ ਨਾਲ ਹੀ ਆ, ਜੇ ਤੁਸੀਂ ਹੋ ਤਾਂ ਅਸੀਂ ਆ, ਜੇ ਤੁਸੀਂ <laughs> ਨਹੀਂ ਹੋ ਤਾਂ ਅਸੀਂ ਵੀ ਨਹੀਂ ਆ। ਓਕੇ ਜੀ, ਧੰਨਵਾਦ ਸਾਰਿਆਂ ਦਾ ਹਨਾ, ਜਿਹੜੀਆਂ ਭੈਣਾਂ ਇੰਨਾ ਪਿਆਰ ਦੇ ਰਹੀਆਂ ਨੇ ਆਪਾਂ ਨੂੰ, ਬਟ ਫਿਰ ਵੀ ਮੈਨੂੰ ਤੁਹਾਡੇ ਹੋਰ ਥੋੜ੍ਹੇ ਜਿਹੇ ਪਿਆਰ ਦੀ ਜ਼ਰੂਰਤ ਹੈ। ਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸਾਨੂੰ ਵੀ ਹੌਸਲਾ ਮਿਲਦਾ ਰਹਿੰਦਾ ਹਨਾ ਵੀ ਬਾਕੀ ਭੈਣਾਂ ਸਾਡੀ ਵੇਟ ਕਰ ਰਹੀਆਂ ਨੇ। ਚੰਗਾ ਤਾਂ ਬਹੁਤ ਲੱਗ।